ਠੀਕ। ਇੱਕ ਸੈਕਿੰਡ ਸਵਾਲ, ਜਿਹੜਾ ਵਿਵੇਕ ਹੁੰਦਾ, ਵਿਵੇਕ ਤੁਸੀਂ ਦੱਸਿਆ ਬਿਬ ਜਮਾ ਇੱਕ, ਜਿਹਦੇ ਅੰਦਰ ਕੋਈ ਦਤੇੜ ਨਹੀਂ ਹੈ।
ਹਾਂ, ਵਿਵੇਕ ਜਿਹਦੇ ਜਿਹੜਾ ਦੇਖੋ ਦ્વੈਤ ਹੁੰਦੀ ਹੈ ਵਿਵ,
ਹਾਂਜੀ, ਠੀਕ ਹੈ।
ਐਸਾ ਏਕਤਾ ਜਿਹਦੇ ਵਿੱਚ ਦ્વੈਤ ਹੋਵੇ ਨਾ, ਜਿਹਦੇ ਤੇ ਸ਼ੰਕਾ ਹੋਵੇ ਨਾ।
ਠੀਕ ਹੈ। ਤੇ ਉਸਦੇ ਉਲਟੇ ਅਵਿਵੇਕ, ਯਾਨੀ ਸ਼ੰਕਾ ਭਰਿਆ ਮਨ।
ਹਾਂ ਹਾਂ,
ਠੀਕ ਹੈ।
ਅਗਿਆਨਤਾ, ਅਗਿਆਨਤਾ।
ਅਗਿਆਨਤਾ ਹੋ ਗਈ, ਅਵਿਵੇਕ। ਠੀਕ ਠੀਕ ਠੀਕ। ਜੋ ਕਹਿੰਦੇ ਪਾਰਸਰਾਮ Avtaar 'ਚ ਹੈ, Parasnath 'ਚ, ਜਦ Machindar ਨੂੰ ਫੜਦੇ ਨੇ, ਉਹ ਕਹਿੰਦੇ ਕਿ ਜਿਹੜੀ ਮੱਛੀ ਹੈ, ਉਹ
Machindar ਨੂੰ ਨਹੀਂ ਫੜਦੇ, ਮੱਛੀ ਨੂੰ ਫੜਦੇ ਨੇ।
ਮੱਛੀ ਨੂੰ ਫੜਦੇ ਨੇ ਤੇ ਉਹ ਕਹਿੰਦੇ ਕਿ ਉਹ ਜਿਹੜੀ ਗਿਆਨ ਦੇ ਛੁਰੇ ਦੇ ਨਾਲ, ਗਿਆਨ ਦੇ ਜਾਲ ਦੇ ਨਾਲ ਉਹ ਫੜੀ ਜਾਂਦੀ ਹੈ।
ਵਿਵੇਕ ਦੇ ਜਾਲ ਨਾਲ।
ਗਿਆਨ ਦੇ ਜਾਲ ਨਾਲ।
ਆਹੋ, ਉਹੀ ਗੱਲ, ਵਿਵੇਕ ਗਿਆਨ ਹੈ।
ਹਾਂਜੀ ਹਾਂਜੀ ਹਾਂਜੀ। ਤੇ ਗਿਆਨ ਦੇ ਜਾਲ ਨਾਲ ਉਹ ਫੜੀ ਜਾਂਦੀ ਹੈ, ਜਦੋਂ ਫੜ ਲੈਂਦੇ ਨੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਇਹਦੇ ਅੰਦਰ ਜਿਹੜਾ ਛੁਰਾ ਖੋਬਣਾ, ਉਹ ਵਿਵੇਕ ਦੇ ਛੁਰੇ ਨਾਲ ਕੱਟੀ ਜਾਂਦੀ ਹੈ।
ਹਾਂ,
ਇਹਦੇ ਪਿੱਛੇ ਕੀ ਗੱਲ ਹੈ?
ਜਿਹੜੇ ਸੁਰਤ ਹੈ ਜਾਂ ਮਨ ਹੈ,
ਹਾਂ ਹਾਂ।
ਗਿਆਨ ਦੇ ਵਿੱਚ ਵੱਜਦਾ, ਗਿਆਨ 'ਚ ਫੜਿਆ ਜਾਂਦਾ, ਗਿਆਨ ਕਾ ਬੱਧਾ ਮਨ ਹੈ।
ਅੱਛਾ, ਠੀਕ ਹੈ।
ਇਹਦਾ ਪੇਟ ਚਾਕ ਹੋ ਕੇ ਜਿਹੜਾ ਮਨ ਮੈਂ ਆਪ ਦੇਖਣਾ, ਵਿਵੇਕ ਨਾਲ ਦੇਖ ਹੁੰਦਾ।
ਓਕੇ, ਹਾਂ, ਠੀਕ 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 ਠੀਕ।
ਮਨ ਮੈਂ ਆਪ ਹੈ ਨਾ,
ਠੀਕ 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 ਠੀਕ।
ਉਹਦਾ ਆਪ ਉਹੀ Matsyendra Nath ਹੈ, ਉਹੀ ਆਪ Nath ਹੈ।
ਠੀਕ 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 ਠੀਕ।
ਉਹ ਅੰਦਰਲੇ ਦੇ ਚਲਾਇਆ ਚੱਲਦਾ, ਬਾਹਰਲਾ ਮਨ ਅੰਦਰ ਬੈਠਾ ਨਾ, ਡਰਾਈਵਰ ਅੰਦਰ ਬੈਠਾ ਨਾ,
ਬਿਲਕੁਲ ਬਿਲਕੁਲ ਸਹੀ ਗੱਲ ਹੈ, ਠੀਕ ਜੀ।
ਚੜ੍ਹਦੇ ਤਾਂ ਪਹੀਏ ਨੇ,
ਹਾਂ ਹਾਂ।
ਕਿਸੇ ਦੇ ਉੱਤੇ ਤਾਂ ਪਹੀਏ ਚੜ੍ਹਦੇ ਨੇ, ਪਰ ਡਰਾਈਵਰ ਅੰਦਰ ਬੈਠਾ, ਪਹੀਏ ਵਿਚਾਰੇ ਕੀ ਕਰਨ, ਫਿਰ ਉਹਦੇ ਕੋਲ ਹੈ,
ਠੀਕ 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 ਠੀਕ।
ਕਲੱਚ ਉਹਦੇ ਕੋਲ ਹੈ, ਬ੍ਰੇਕ ਉਹਦੇ ਕੋਲ ਹੈ, ਐਕਸੀਲੇਟਰ ਉਹਦੇ ਕੋਲ ਹੈ।
ਹਾਂ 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 ਹਾਂ।
ਬ੍ਰੇਕ ਮਾਰ ਦੂ ਪਹੀਆ ਚੜ੍ਹ ਤੇ ਰੋਕ ਲੂ,
ਠੀਕ ਹੈ।
ਐਕਸੀਲੇਟਰ ਦੇ ਨੂੰ ਸਾਈਡ ਦੇ ਕੇ ਨਵੀਂ ਦੇ ਉੱਤੇ ਦੀ, ਉਹਦਾ ਨਹੀਂ ਪਤਾ ਇਹਨੂੰ ਬਸ।
ਹਾਂ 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 ਹਾਂ, ਠੀਕ।
ਇਹਨੂੰ ਟਾਇਰ ਟਾਇਰ ਦੀਂਦਾ, ਬਾਕੀ ਕੁਝ ਵੀ ਨਹੀਂ ਦੀਂਦਾ।
ਹਾਂ ਹਾਂ ਹਾਂ, ਠੀਕ ਗੱਲ, ਠੀਕ ਗੱਲ।
ਅੱਧੇ ਟਾਇਰ ਤੋਂ ਸਿਵਾ ਦਿਖਦਾ ਹੀ ਕੁਝ ਨਹੀਂ।
ਹਾਂ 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 ਹਾਂ।
ਟਾਇਰ ਕਿਉਂ ਚੱਲਦਾ ਤੁਰਦਾ, ਇਹ ਅੰਦਰ ਲੁਕਿਆ ਹੋਇਆ।
ਹਾਂ ਹਾਂ ਹਾਂ।
ਜਿਹੜਾ ਟਾਇਰ ਨੂੰ ਘੁਮਾਉਂਦਾ ਉੱਥੇ ਲੁਕਿਆ ਹੋਇਆ, ਅੰਦਰ ਨਹੀਂ ਪਤਾ ਕੀ ਹੈ। ਟਾਇਰ ਬਾਹਰੋਂ ਦੀਂਦਾ ਘੁੰਮਦਾ,
ਠੀਕ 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 ਠੀਕ। ਅੰਦਰ ਸ਼ਕਤੀ ਨੂੰ ਪਛਾਣਨਾ ਜਿਹੜੀ।
ਕਿਉਂ ਘੁੰਮਦਾ ਤਾਂ ਦੀਂਦਾ ਨਹੀਂ,
ਠੀਕ ਠੀਕ।
ਘੁੰਮਦਾ ਤਾਂ ਬਹੁਤ ਦੂਰੋਂ ਹੈ
ਠੀਕ ਹੈ ਜੀ।
ਉਹ ਨਹੀਂ ਪਤਾ ਇਹਨੂੰ ਬਸ।
ਠੀਕ। ਇੱਕ ਚੀਜ਼ ਹੋਰ, ਜਿਹੜੀ ਚਿੱਤ ਤੇ ਮਨ ਆਪਾਂ ਕਹਿੰਦੇ ਹਾਂ, ਬੇਸਿਕਲੀ ਹੈਗੀ ਹੈ ਇੱਕੋ ਹੀ ਐਂਟੀਟੀ।
ਕੋਈ ਹੈ
ਪਰ ਇਹਦਾ ਧਿਆਨ ਜਿਹੜਾ ਉਹ ਅੰਦਰ ਬਾਹਰ ਹੋਇਆ ਪਿਆ, ਇਹ ਕਹਿ ਸਕਦੇ ਹਾਂ?
ਟਾਇਰ ਟਿਊਬ ਦੋ ਦੋ ਨੇ ਕਿ ਇੱਕ ਹੈ?
ਟਾਇਰ ਟਿਊਬ ਹੈਗੇ ਤਾਂ ਵੱਖਰੇ ਵੱਖਰੇ ਨੇ, ਪਰ ਇੱਕੋ ਦੇ ਪਾਰਟ ਨੇ ਟਾਇਰ ਵਿੱਚ।
ਬਸ ਇੱਕੋ ਹੀ ਉਹ ਜੇ ਟਿਊਬ ਚ ਹਵਾ ਤਾਂ ਟਾਇਰ ਕੰਮ ਕਰਦਾ ਨਹੀਂ, ਕਰਦਾ ਹੀ ਨਹੀਂ। ਹਵਾ ਟਾਇਰ 'ਚ ਨਹੀਂ, ਟਿਊਬ 'ਚ ਹੈ।
ਹਾਂ, ਟਿਊਬ ਵਿੱਚ ਹੈ ਉਹ।
ਪਰ ਕਹਿੰਦੇ ਟਾਇਰਾਂ ਦੀ ਹਵਾ ਦੇਖ ਲਓ,
ਹਾਂ, ਠੀਕ ਹੈ।
ਬੋਲਣ 'ਚ ਫਰਕ ਹੈ।
ਠੀਕ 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 ਠੀਕ।
ਐਵੇਂ ਮਾਹੇ ਵਿਵੇਕ, ਇਸੇ ਗੱਲ ਨੂੰ ਵਿਵੇਕ ਹੈ ਬੋਲਣ ਦਾ ਹੀ। ਸਭ ਦਾ ਟਾਇਰ ਹੈ, ਹਵਾ ਟਿਊਬ 'ਚ ਘੱਟ ਹੈ, ਉਹ ਕਿਹੜਾ ਦੀਂਹਦੀ ਹੈ। ਇਸ ਕਰਕੇ ਮਨ ਦੀ ਕੋਈ ਤਾਕਤ ਨਹੀਂ, ਟਾਇਰ ਦੀ ਤਾਕਤ ਕੋਈ ਨਹੀਂ ਹੈ। ਦੇਖਣ ਨੂੰ ਚਾਹੇ ਕੁਛ ਲੱਗਦਾ ਹੈ। ਇਸ ਕਾ ਬਲ ਨਹੀਂ ਇਸ ਹਾਥ ਸਰਬ ਕਰਨ ਕਰਾਵਣ ਸਰਬ ਕੋ nath, ਉਹ Machindar Nath ਅੰਦਰ।
ਅੱਛਾ, ਠੀਕ ਹੈ।
ਬਸ।
ਠੀਕ ਠੀਕ। ਤੇ ਅੰਦਰ ਇੱਕ ਚੀਜ਼ ਹੋਰ ਇਸੀ ਦੇ ਅੰਦਰ ਹੀ, ਅੰਦਰ ਮੱਛ ਕਿਹਨੂੰ ਕਿਹਾ ਗਿਆ, ਮੱਛੀ?
ਸੁਰਤ ਨੂੰ।
ਸੁਰਤ ਨੂੰ ਮੱਛੀ ਕਹਿੰਦੇ ਨੇ।
ਔਰ ਜੋ ਜਲ ਛਾੜ ਬਾਹਰ ਪਿਓ ਮੀਨਾ।
ਓਕੇ।
ਧਿਆਨ ਹੀ ਚੱਲਦਾ ਸਾਡਾ ਮਹਾਰਾਜ, ਹੋਰ ਕੀ ਚੱਲਦਾ? ਧਿਆਨ ਮਨ ਇੱਕੋ ਹੀ ਗੱਲ ਹੈ।
ਠੀਕ ਹੈ, ਠੀਕ ਹੈ। ਧਿਆਨ ਮਾਨ ਮਨ ਏਕ ਮੈਂ।
ਜਲ ਕੀ ਮਛਲੀ ਤਰਵਰ ਵਿਆਹੀ।
ਮਛਲੀ ਚਰੇ ਖਜੂਰ ਸੁਰਤ ਉੱਤੇ ਨੂੰ ਜਾਂਦੀ।
ਹਾਂ।
ਠੀਕ ਜੀ, ਠੀਕ ਠੀਕ।